ਤਾਂ ਚਲਾ ਲਿਆ, ਕੱਢ ਲਿਆ ਕੱਲੀ ਦਾ ਖੇਲੀ।
ਕਹਿ ਤਾਂ ਰਹੇ ਤੇ, ਕਹਿੰਦੇ 4 ਕੁ ਵਜੇ, ਕਹਿੰਦਾ ਬੁਲਾਇਆ ਸੀ ਮੈਨੂੰ ਵਕੀਲ ਨੇ, ਕਹਿੰਦਾ 4 ਕੁ ਵਜੇ ਆ ਜਾਈਓ, ਬੇਲ ਲਾਈ ਆ ਕਹਿੰਦੇ।
ਹੋਰ ਵੀਰੇ।
ਖੜ ਜਾ, ਖੜ ਜਾ, ਉਹ ਖੜ ਜਾ, ਉਹ ਖੜ ਜਾ, ਖੜ ਜਾ, ਖੜ ਜਾ, ਖੜ ਜਾ, ਟਕਿਆਈ ਲਾ।
ਇੱਧਰ ਦੇ ਬਣਾ ਦੋ, ਉੱਧਰ ਦੇ। उधर देख रहे कितना जोर ला रहा है।
ਆਪਣੇ ਸਮਾਨ ਸਾਂਭਣਾ, ਉਹਨੇ ਆਪਣੇ ਪਸ਼ੂ ਸਾਂਭਣੇ ਆ, ਉਹਨੇ ਆਪਣਾ ਘਰ-ਬਾਰ ਸਾਂਭਣਾ ਹੈ, ਕਿਉਂਕਿ ਪ੍ਰਸ਼ਾਸਨ ਕੇਵਲ ਤੇ ਕੇਵਲ ਸਾਨੂੰ ਅਲਰਟ ਕਰ ਸਕਦਾ ਹੈ। ਪ੍ਰਸ਼ਾਸਨ ਕੇਵਲ ਤੇ ਕੇਵਲ ਭਲਵਾਨੀ ਜਿਹੜੇ ਮਾਰ ਸਕਦਾ ਹੈ। ਇਸ ਸਮੇਂ ਕਿਸਾਨਾਂ ਨੇ ਆਪਣੀ ਫਸਲ ਤੋਂ ਆਪਣੇ ਘਰ ਚਲਾਉਣੇ ਹੁੰਦੇ ਆ, ਉਹ ਫਸਲ ਡੁੱਬ ਰਹੀ ਹੈ, ਕਿਉਂਕਿ ਇਹ ਮਿੱਟੀ ਵਾਲਾ ਪਾਣੀ ਹੈ। ਇਹ ਮਿੱਟੀ ਵਾਲਾ ਪਾਣੀ ਜਦੋਂ ਖੇਤਾਂ 'ਚ ਲੱਗੀ ਫਸਲ ਨੂੰ ਲੱਗੇਗਾ, ਤਾਂ ਸੁਭਾਵਿਕ ਹੈ ਇਹ।
ਮਿੱਟੀ।
ਬਾਈ ਜੀ, ਕੀ ਨਾਮ ਆ, ਕਿਹੜਾ ਪਿੰਡ ਹੈ ਜੀ?
ਬਾਈ ਜੀ, ਅਮਰਜੀਤ ਸਿੰਘ ਹੈ, ਪਿੰਡ ਜੰਡ ਮੰਗੋਲੀ, ਜ਼ਿਲ੍ਹਾ ਪਟਿਆਲਾ ਜੀ।
ਕਿਵੇਂ ਦੇ ਹਾਲਾਤ ਕਿਵੇਂ ਨੇ ਬਾਈ?
ਹਾਲਾਤ ਤਾਂ ਇੱਥੇ ਬਾਈ ਜੀ, ਇਹ ਪਰਸੋਂ ਦਾ ਇੱਥੇ ਫਲੱਡ ਆਇਆ ਜੀ। ਹੁਣ ਥੋੜਾ ਘਟਿਆ ਸੀ, ਹੁਣ ਫੇਰ ਆਪਣਾ ਅਨਾਊਂਸਮੈਂਟ ਹੋਈ ਹੈ ਜੀ। ਕਹਿੰਦੇ ਵੀ ਪਿੱਛੋਂ ਘੱਗਰ ਵੀ ਹੋਰ ਵਧਣਾ ਜੀ। ਇਹ ਹੁਣ ਫਿਰ ਘੱਗਰ ਵਧਣਾ, ਫਿਰ ਇੱਥੇ ਤੇ ਬਹੁਤ ਮੁਸ਼ਕਲ ਹੋ ਜਾਂਦੀ ਹੈ ਸਾਨੂੰ। ਇਹ ਆਏ ਸਾਲ ਦਾ ਇਹੀ ਕੰਮ ਹੈ ਜੀ ਇੱਥੇ।
ਪਿੰਡਾਂ ਪੁੰਡਾਂ 'ਚ ਵੀ ਵੜਨ ਲੱਗ ਗਿਆ ਬਾਈ ਪਾਣੀ?
ਪਿੰਡਾਂ 'ਚ ਵੜਦਾ ਜੀ, ਇੱਥੇ ਸਾਰੇ ਪਿੰਡਾਂ 'ਚ ਪਾਣੀ ਤਾਂ ਵੜਦਾ ਹੈ ਜੀ।
ਕਿੰਨਾ ਕੁ ਖਤਰਾ ਮਹਿਸੂਸ ਕਰ ਰਹੇ ਹੋ?
ਤੇ ਹੁਣ ਕੀ ਪਤਾ ਲੱਗਦਾ ਪਿੱਛੋਂ ਕਿੰਨਾ ਕੁ ਪਾਣੀ ਆ ਜੇ।
ਅੱਛਾ ਜੀ।
ਇਹ ਤਾਂ ਪਤਾ ਹੀ ਨਹੀਂ ਲੱਗਦਾ ਜੀ ਹੁਣ।
ਖੇਤ ਭਰ ਗਏ?
ਖੇਤ ਤਾਂ ਫੁੱਲ ਹੈ ਜੀ, ਖੇਤ ਨੂੰ ਤਾਂ ਸਾਰੇ ਨੁਕਸਾਨ ਤਾਂ ਹੀ ਹੈ ਸਾਰੇ ਹੀ।
ਅੱਛਾ ਜੀ।
ਹਾਂ, ਇਹ ਬਹੁਤ।
ਕਿੰਨੇ ਕੁ ਪਿੰਡ 'ਚ ਮਾਰ ਥੱਲੇ ਨੇ ਬਾਈ ਇੱਧਰ?
ਇਹ ਪਿੰਡ ਜਿਹੜੇ ਨਾਲ ਹਰਿਆਣੇ ਦੇ ਨਾਲ ਪੈ ਜਾਂਦੇ ਨੇ, ਘੱਗਰ ਦੇ ਨੇੜੇ ਨੇੜੇ ਪੈਂਦੇ ਨੇ ਜੀ। ਊਂਟਸਰ, ਚਮਾਰੂ, ਇਹ ਨਨਹੇੜੀ, ਜੰਡ ਮੰਗੋਲੀ, ਕਾਮੀ ਕਲਾਂ, ਇਹ ਕਾਮੀ ਖੁਰਦ, ਇਹ ਸਾਰੇ ਪਿੰਡ ਪਾਣੀ ਦੀ ਮਾਰ ਹੇਠ ਨੇ ਜੀ। ਹਾਂ, ਇੱਥੇ ਆਏ ਸਾਲ ਦਾ ਕੰਮ ਹੈ ਜੀ, ਇੱਥੇ ਸਾਨੂੰ ਨੁਕਸਾਨ ਤਾਂ ਝੱਲਣਾ ਪੈਂਦਾ ਹੈ ਜੀ।
ਪ੍ਰਸ਼ਾਸਨ ਦਾ ਹੁਣ?
ਪ੍ਰਸ਼ਾਸਨ ਤਾਂ ਇੱਥੇ ਕੋਈ ਨਹੀਂ ਜੀ ਦੇਖਿਆ ਜੀ ਇਹ ਬੰਦਾ ਇੱਥੇ।
ਅਨਾਉਂਸਮੈਂਟ ਕੀਤੀ ਜਾ ਰਹੀ ਹੈ।
ਅਨਾਉਂਸਮੈਂਟ ਹੋਈ ਸੀ, ਹੁਣ ਕਹਿੰਦੇ ਵੀ ਅਲਰਟ ਹੋ ਜਾਓ, ਹੁਣ ਪਿੱਛੋਂ ਫੇਰ ਪਾਣੀ ਛੱਡਣਾ ਹੈ ਜੀ।
ਠੀਕ।
ਕਿਵੇਂ ਦੇਖਦੇ ਹੋ ਕਿ ਹੜ੍ਹ ਵਰਗੇ ਜਦੋਂ ਹਾਲਾਤ ਪੈਦਾ ਹੋ ਗਏ ਤੇ ਇਹਨਾਂ ਪਾਣੀਆਂ ਲਈ ਜਦੋਂ ਪਿੰਡ ਡੁੱਬਦੇ ਆ ਤਾਂ ਕੌਣ ਜ਼ਿੰਮੇਵਾਰ ਹੈ?
ਕੋਈ ਜ਼ਿੰਮੇਵਾਰ ਨਹੀਂ, ਜ਼ਿੰਮੇਵਾਰ ਕੌਣ ਹੈ ਉਰੇ? ਕੋਈ ਜ਼ਿੰਮੇਵਾਰ ਨਹੀਂ ਜੀ। ਸਰਕਾਰ ਹੈ ਆਵਾ ਆਪਣੇ ਲੰਬਰ ਬਣਾਵਾਂ, ਲੀਡਰ ਆ ਰਹੇ ਸਾਰੇ, ਲੰਬਰ ਬਣਾ ਕੇ ਚਲੇ ਜਾਣ ਸਾਰੇ।
ਹੁਣ ਦੇ ਕੀ ਹਾਲਾਤ ਨੇ ਜੀ?
ਹੁਣ ਦੇ ਹਾਲਾਤ ਬਹੁਤ ਮਾੜੇ, ਜਿਹੜੇ ਪਿੱਛੇ ਸੁਣ ਰਹੇ ਨਾ ਗੱਲ, ਉੱਥੇ ਬਹੁਤ ਜ਼ਿਆਦਾ ਮਾੜੇ।
ਪਿੰਡ ਦੇ ਵਿੱਚ ਕਿੰਨਾ ਕੁ ਪਾਣੀ ਜਿਹੜਾ ਅੰਦਰ ਵੜਿਆ ਹਾਲੇ ਤੱਕ, ਹੁਣ ਜੋ ਹਾਲਾਤ ਨੇ?
ਪਿੰਡ ਕੇ ਵੀ ਹੋਣਾ 2 ਫੁੱਟ ਪਾਣੀ, 1.5 ਫੁੱਟ ਪਾਣੀ, 2-1.5 ਫੁੱਟ ਹੈ। ਪਰ ਰਾਤ ਨੂੰ ਕਹਾਂ ਜਿਹੜੇ ਪਿੱਛੇ ਹਾਲਾਤ ਬਤਾ ਰਹੇ, उसमें ਬਹੁਤ ਜ਼ਿਆਦਾ ਪਾਣੀ ਹੈ ਪਿੱਛੇ।
ਪ੍ਰਸ਼ਾਸਨ ਨੇ ਕਿਹਾ ਕਿ ਤੁਸੀਂ ਸਮਾਨ ਵਗੈਰਾ ਆਪਣੇ ਉੱਚੀ ਥਾਂ ਪਿੰਡ ਦੇ ਵਿੱਚ ਚੱਲ ਰਹੀ ਹੈ ਚੀਜ਼ਾਂ, ਉਹ ਇਕੱਠੇ ਕਰ ਰਹੇ
ਹਾਂ, ਹਾਂ, ਉਹ ਕਹਿੰਦੇ ਅਲਾਟਮੈਂਟ ਕਰਾ ਦਿਓ। ਨਹੀਂ, ਨਹੀਂ, ਐਡੀ ਜਗ੍ਹਾ ਲੋਕਾਂ ਦੀ ਉੱਚੀ ਬਥੇਰੀ, ਕੋਈ ਐਸੀ ਗੱਲ ਨਹੀਂ ਹੈ। ਦੇਖੋ, ਜੇ ਜ਼ਿਆਦਾ ਹੀ ਪਾਣੀ ਆ ਗਿਆ, ਫਿਰ ਕੋਈ ਹੱਲੋ ਨਹੀਂ ਹੈ ਜੀ।
ਨਹੀਂ, ਮਤਲਬ ਪਿੰਡਾਂ 'ਚ ਤਾਂ ਪਾਣੀ ਦਾਖਲ ਹੋ ਹੀ ਗਿਆ ਨਾ ਜੀ।
ਹਾਂ, ਪਿੰਡਾਂ 'ਚ ਦਾਖਲ ਹੋ ਗਿਆ ਜੀ ਪਾਣੀ, ਹਾਂ।
ਪਿੰਡਾਂ 'ਚ ਦਾਖਲ ਹੋ ਮੁਨਕਰ ਨਾ ਹੋਈਏ ਕਿ ਜਦੋਂ ਪੂਰਾ ਦਰਿਆ ਟੁੱਟੇਗਾ, ਫਿਰ ਅਸੀਂ ਮੁਸੀਬਤ ਮੰਨਾਂਗੇ, ਉਸ ਤੋਂ ਪਹਿਲਾਂ ਅਸੀਂ ਮੁਸੀਬਤ ਹੀ ਨਹੀਂ ਮੰਨ ਰਹੇ।
ਦਾਖਲ ਤਾਂ ਹੋ ਗਿਆ ਜੀ। मुसीबत तो है ही है जी, मुसीबत तो आए साल की मुसीबत है, मुसीबत कोई थोड़ी है कोई। 2023 में बहुत पानी आया जी, ਜਦ ਕੋਈ ਹੱਲ ਨਹੀਂ ਹੋਇਆ ਅਬ ਤੱਕ।
ਕਿਉਂਕਿ ਇੱਕ ਪਾਸੇ ਤਾਂ ਅਸਮਾਨ ਤੋਂ ਆਫਤ ਤੇ ਦੂਜੇ ਪਾਸੇ ਹੇਠਾਂ ਪਾਣੀ, ਇਨਸਾਨ ਜਾਏਗਾ ਕਿੱਥੇ?
ਦੇਖੋ, ਗੱਲ ਇਹ ਹੈ ਵੀ ਡੋਰੀਆਂ ਤਾਂ ਗੁਰੂ ਸਾਹਿਬ ਤੇ ਹੀ ਨੇ, ਪਰਮੇਸ਼ਰ ਤੇ ਡੋਰੀਆਂ ਨੇ। ਆਫਤ ਵੀ ਆ ਗਈ ਤੇ ਆਫਤ ਤੋਂ ਬਚਾਉਣਾ ਵੀ ਗੁਰੂ ਸਾਹਿਬ ਨੇ ਹੀ ਆ। ਸਭ ਤੋਂ ਵੱਡੀ ਅਰਦਾਸ, ਅਰਦਾਸ ਕਰੀਏ ਆਪਾਂ। ਦੂਜੀ ਗੱਲ ਹੈ ਵੀ ਆਪਾਂ ਆਪਣੇ ਭੈਣ ਭਰਾਵਾਂ ਨਾਲ ਖੜੀਏ। ਹੁਣ ਸਰਕਾਰਾਂ ਨੂੰ ਵੀ ਕਿੰਨਾ ਕੁ ਨਿੰਦੀ ਜਾਈਏ। ਹੁਣ ਇਹ ਤਾਂ ਹੈ ਨਹੀਂ ਵੀ ਸਰਕਾਰਾਂ ਨੂੰ ਨਿੰਦ ਕੇ ਇਹਨਾਂ ਦਾ ਮਸਲਾ ਹੱਲ ਹੋ ਜਾਣਾ। ਸਰਕਾਰਾਂ ਨੇ ਤਾਂ ਜਿਵੇਂ ਆਪਾਂ ਕਹਿ ਦਈਏ ਕਿ ਸਰਕਾਰ ਨੇ ਜਿਹੜੀ ਸਵਾਹ ਉਡਾਉਣੀ ਸੀ ਉਡਾ ਤੀ।
3-4 ਦਿਨ ਪਹਿਲਾਂ ਵੀ ਮੈਂ ਇੱਥੇ ਆ ਕੇ ਗਿਆ, ਪਿੱਛੇ 1 ਕਿੱਲੇ ਦਾ ਵੱਡਾ ਪਾੜ ਆ ਜਿਹੜਾ ਕਾਮੀ ਖੁਰਦ ਘਨੌਰ ਹਲਕੇ ਦਾ ਪਿੰਡ ਹੈ। 2-3 ਪਾੜ ਅੱਜ ਪਏ ਨੇ ਜਿਹੜੇ, ਕਿਉਂਕਿ ਘੱਗਰ ਵੱਧ ਰਿਹਾ ਬਹੁਤ ਸਪੀਡ ਦੇ ਨਾਲ। ਲਗਭਗ ਅੰਦਾਜ਼ਾ ਵੀ ਅੱਜ ਰਾਤ ਨੂੰ ਇਹ ਸਾਰੇ ਪਿੰਡ ਜਿਹੜੇ ਘੱਗਰ ਦੇ ਨਾਲ ਲੱਗਦੇ ਘਨੌਰ ਹਲਕੇ ਦੇ ਪਿੰਡ ਨੇ, ਸਾਰਿਆਂ ਨੂੰ ਰਾਤ ਜਾਗ ਕੇ ਕੱਟਣੀ ਪੈਣੀ ਆ। ਤੁਸੀਂ ਦੇਖੋਗੇ ਘਰਾਂ ਦੇ ਵਿੱਚ ਲੋਕ ਕੋਈ ਘਰ ਦੇ ਮੂਹਰੇ ਬੰਨ੍ਹ ਲਾਈ ਜਾਂਦਾ, ਕੋਈ ਕੁਝ ਸਮਾਨ ਲਾ ਰਿਹਾ, ਕੋਈ ਕੋਠੇ ਤੇ ਸਮਾਨ ਚੜ੍ਹਾ ਰਿਹਾ, ਕੋਈ ਟਰਾਲੀਆਂ ਭਰ ਰਿਹਾ, ਕੋਈ ਮਿੱਟੀ ਟਰਾਲੀ ਵਿਹੜੇ 'ਚ ਭਰੀ ਖੜ੍ਹਾ। ਸੋ ਇਹ ਕਿਉਂਕਿ ਖਤਰਾ ਤਾਂ ਸਿਰ ਤੇ ਖੜ੍ਹਾ, ਪ੍ਰਸ਼ਾਸਨ ਵੀ ਕਿਸ਼ਤੀਆਂ ਉਤਾਰ ਰਿਹਾ, ਹੁਣ NDRF ਦੀਆਂ ਟੀਮਾਂ ਵੀ ਉੱਥੇ ਪਹੁੰਚੀਆਂ ਹੋਈਆਂ ਨੇ, ਆਪਾਂ ਦੇਖ ਕੇ ਆਏ ਘੱਗਰ ਤੇ। ਸੋ ਹਾਲਾਤ ਤਾਂ ਬੜੇ, ਮੈਂ ਸਮਝਦਾ ਕਿ ਹੁਣ ਜੇ ਆਪਾਂ ਕਹੀਏ ਕਿ ਦੱਸਣਾ ਤਾਂ ਪਏਗਾ ਕਿ ਸਾਵਧਾਨ ਹੋ ਜਾਓ ਭਾਈ। ਮੈਂ ਇਹ ਗੱਲ ਡਰਾਉਣ ਲਈ ਨਹੀਂ ਕਹਿ ਰਿਹਾ, ਸੈਮ ਇਹ ਨਹੀਂ ਕਹਿੰਦਾ ਕਿ ਡਰ ਜਾਓ, ਪਰ ਆਪਾਂ ਨੂੰ ਹੁਣ ਚੁਕੰਨੇ ਤੇ ਸਾਵਧਾਨ ਤਾਂ ਹੋਣਾ ਪਊਗਾ। ਸਾਵਧਾਨ ਹੋਣ ਦਾ ਮਤਲਬ ਹੈ ਕਿ ਆਪਣਾ ਆਪਣਾ ਸਮਾਨ ਸਾਂਭ ਲਓ, ਆਫਤ ਤਾਂ ਸਿਰ ਤੇ ਆ ਖੜ੍ਹੀ ਆ। ਬਾਕੀ ਸਰਕਾਰ ਦੀਆਂ ਜਿਹੜੀਆਂ ਨਲਾਇਕੀਆਂ ਨੇ, ਬੰਨ੍ਹ ਨਹੀਂ ਪੂਰੇ, ਕੋਈ ਸਫਾਈ ਨਹੀਂ ਕਰੀ, ਕੋਈ ਆ ਕੇ ਪੁੱਛਦਾ ਨਹੀਂ, ਕੋਈ ਦੇਖਦਾ ਨਹੀਂ। ਉਰੇ ਹਫ਼ਤਾ ਹੋ ਗਿਆ, ਮਤਲਬ 4 ਦਿਨ ਤਾਂ ਮੈਨੂੰ ਹੋ ਗਏ, ਜਦੋਂ ਪਹਿਲਾਂ ਗੇੜਾ ਮਾਰ ਕੇ ਆਇਆ ਸੀ, ਉਦਣ ਨਾਲੋਂ ਪਾਣੀ ਵੱਧ ਗਿਆ। ਰਾਤ ਨੂੰ ਹੋਰ ਵਧੇਗਾ, ਰਾਤ ਨੂੰ ਸ਼ਾਇਦ ਕੱਲ੍ਹ ਨੂੰ ਆਪਾਂ ਸਵੇਰੇ ਇੱਥੇ ਤੱਕ ਪਹੁੰਚ ਨਹੀਂ ਸਕਦੇ ਆ ਪੁਲ ਤੱਕ, ਇੰਨਾ ਪਾਣੀ ਆ ਜਾਣਾ ਇਹਦੇ ਆਲੇ ਦੁਆਲੇ। ਇਸ ਪੁਲ ਤੱਕ ਪਹੁੰਚਣ ਲਈ ਮੈਨੂੰ ਲੱਗਦਾ ਸ਼ਾਇਦ ਆਪਾਂ ਨਾ ਪਹੁੰਚ ਸਕੀਏ। ਅੱਜ ਵੀ ਟਰੈਕਟਰ ਰਾਹੀਂ ਆਏ ਆ, ਕੋਈ ਇੱਥੇ ਤਹਿਸੀਲਦਾਰ ਨਹੀਂ ਆਇਆ, ਕੋਈ ਇੱਥੇ SDM ਨਹੀਂ ਆਇਆ, ਕੋਈ ਇੱਥੇ MLA ਨਹੀਂ ਆਇਆ, ਕੋਈ ਇੱਥੇ ਹੋਰ ਅਧਿਕਾਰੀ ਨਹੀਂ ਆਇਆ। SDM ਸਾਹਿਬ ਮਿਲ ਗਏ ਮੈਨੂੰ ਉੱਥੇ ਘੱਗਰ ਤੇ ਘਨੌਰ, ਕਹਿੰਦੇ ਮੈਂ ਕੋਈ ਨਹੀਂ ਮੌਕਾ ਦੇ। ਮੈਂ ਕਿਹਾ ਮੌਕਾ ਹੁਣ ਕੀ ਦੇਖੋਗੇ, ਇੱਕ ਕਿੱਲੇ ਲੰਬਾ ਪਾੜ ਹੈ, 2 ਸਾਲ ਦਾ ਪਿਆ ਹੋਇਆ, ਹੁਣ ਤਾਂ ਪਾਣੀ ਜਾ ਰਿਹਾ ਉੱਥੋਂ ਸਪੀਡੋ ਸਪੀਡੀ, ਹੁਣ ਤੁਸੀਂ ਉਹਨੂੰ ਬੰਨ੍ਹ ਨੂੰ ਕਿਵੇਂ ਪੂਰ ਲਓਗੇ, ਕੀ ਮਸਲਾ ਹੱਲ ਕਰ ਲਓਗੇ? ਗੱਲ ਇਹ ਆ, ਪਹਿਲੀ ਬੇਨਤੀ ਗੁਰੂ ਸਾਹਿਬ ਨੂੰ ਕਿ ਕਿਰਪਾ ਕਰੋ ਸਾਡੇ ਭੈਣਾਂ ਭਰਾਵਾਂ ਤੇ। ਦੂਜੀ ਗੱਲ, ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਕਿ ਇੱਕ ਦੂਜੇ ਦੀ ਬਾਂਹ ਫੜ ਕੇ ਰੱਖੋ, ਸਹਾਰਾ ਬਣ ਕੇ ਰਹੋ। ਸਾਰੀਆਂ ਆਪਣੀਆਂ ਗਿਲੇ ਸ਼ਿਕਵੇ ਭੁਲਾ ਕੇ ਇਕੱਠੇ ਹੋ ਕੇ ਇਹ ਆਫਤ ਦੇ ਨਾਲ ਪਹਿਲਾਂ ਲੜੋ, ਸਭ ਤੋਂ ਜੋ ਜ਼ਰੂਰੀ ਆ। ਅਗਲੀ ਗੱਲ ਪ੍ਰਸ਼ਾਸਨ ਲਈ ਆ, ਜਿਹੜੀ ਪਾਣੀ ਉਤਰ ਲੈਣ ਦਿਓ, ਇਹ ਜਿੰਨਾ ਫਸਲ ਜਿਹੜੀ ਬਰਬਾਦ ਹੋ ਰਹੀ ਆ, ਇਹਦਾ ਸਰਕਾਰ ਮੁਆਵਜ਼ਾ ਦੇਵੇ। ਜੇ ਸਰਕਾਰ ਮੁਆਵਜ਼ਾ ਨਹੀਂ ਦੇਊਗੀ ਤਾਂ ਐਸਾ ਗਲ ਗੁੱਠਾ ਦਵਾਂਗੇ ਨਾ, ਇਹ MLA ਵੀ ਸੁਣ ਲਵੇ ਘਨੌਰ ਦਾ, ਗੁਰਲਾਲ ਘਨੌਰ, ਪ੍ਰਸ਼ਾਸਨ ਵੀ ਸੁਣ ਲਵੇ, ਵੀ ਦੱਸਾਂਗੇ ਵੀ ਹੱਕ ਕਿਵੇਂ ਲਈਦੇ ਹੁੰਦੇ ਨੇ। ਐਵੇਂ ਐਵੇਂ ਪੋਲਾ ਜਿਹਾ ਨਹੀਂ ਤੁਹਾਨੂੰ ਛੱਡਦੇ। ਇਹ ਕੱਲੀਆਂ ਜਿਹੜੀਆਂ ਫਸਲਾਂ, ਘਰ ਜਿਹੜਾ ਸਾਰਾ ਕੁਝ ਬਰਬਾਦ ਹੋ ਰਿਹਾ ਨਾ, ਇਹਦਾ ਕੱਲੀ ਕੱਲੀ ਚੀਜ਼ ਦਾ ਹਿਸਾਬ ਲਵਾਂਗੇ। ਨਹੀਂ ਪਿੰਡਾਂ 'ਚ ਭੁੱਲ ਜਾਓ, ਤੁਸੀਂ ਪਿੰਡਾਂ 'ਚ ਟੱਪ ਜਾਓਗੇ, ਉੱਥੇ ਹੀ ਰਹੋਗੇ ਪਟਿਆਲਾ।